ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਹੋ, ਠੀਕ ਠਾਕ ਹੋਵੋਗੇ। ਅੱਜ ਰੱਬ ਨੇ ਮੀਂਹ ਬਹੁਤ ਸਿੱਟਿਆ ਤੇ ਪਾਣੀ ਤੋਰਤਾ, ਜਾਣੀ ਕਿ ਨੀਵੇਂ ਥਾਵਾਂ ਤਾਂ ਜਾਣੀ ਕਿ ਜਾਣੀ ਕਿ ਪਾਣੀ ਪੂਰਾ ਹੀ ਡਬੋਤਾ ਝੋਨਾ। ਤੇ ਇੰਨਾ ਮੀਂਹ, ਜਾਣੀ ਕਿ ਦੋ ਢਾਈ ਘੰਟੇ ਬਾਰਿਸ਼ ਪੂਰੇ ਹੋਈ ਆ। ਐਂ ਚੱਲ ਪਿਆ, ਦੇਖੋ ਆ ਪੱਕੇ ਖਾਲ ਆ, ਦੇਖੋ ਪਾਣੀ ਚੱਲਦਾ ਦੇਖੋ। ਤੇ ਤੁਹਾਨੂੰ ਰਾਹ ਤੇ ਵੀ ਦਿਖਾਉਂਦੇ ਆ ਪਾਣੀ, ਬਹੁਤ ਰਾਹ ਤੇ ਪਾਣੀ ਖੜਾ, ਜਲੋ ਜਲ ਹੋਇਆ ਖੜਾ। ਤੇ ਜਿਹੜੇ ਕੱਲ੍ਹ ਕੁੱਲ ਦੇ ਝੋਨੇ ਲੱਗੇ ਵੇ ਆ ਉਹਦਾ ਡਬੋਤੇ। ਤੇ ਸਾਡੇ ਊਂ ਜਿਹੜੇ ਪਹਿਲਾਂ ਦੇ ਗੇਤੇ ਵੀ ਲੱਗਿਆ ਨੀਵੇਂ ਥਾਵਾਂ ਤੋਂ ਬਸ ਤਾਂ ਤਾਂ ਤੋਂ ਚਾਰ ਚਾਰ ਇੰਚ ਕੀ ਰਹਿ ਗਏ, ਉਹ ਵੀ ਡਬੋਣ ਤਾਈਂ ਕੀਤੇ ਪਿਆ। ਦੇਖੋ ਐਂ ਜਾਂਦਾ ਪਾਣੀ, ਐਂ ਪੱਕੇ ਖਾਲ ਆ। ਦੇਖੋ ਉਧਰੋਂ ਦੇਖੋ ਕਿੱਡੇ ਕਿੱਡੇ ਨੱਕੇ ਖੁੱਲ੍ਹ ਕੇ ਘਾਲਟ ਪੈ ਗਏ। ਨਾਲੇ ਇਹ ਬਰਾਬਰ ਜੀ ਵਾਹਣ ਆ, ਥੋੜ੍ਹੇ ਥੋੜ੍ਹੇ ਉੱਚੇ ਨੀਵੇਂ ਜਿਹੀ ਆ। ਉਧਰੋਂ ਥੱਲੇ ਫਿਰ ਉਧਰ ਕੱਸੀ ਆ, ਉਧਰ ਦੇਖੋ ਐ ਜਿਵੇਂ ਉਹ ਨੀਵੇਂ ਵਾਹਣ ਆਏ, ਦੇਖ ਲਓ ਚਲੋ ਜਲ ਕਰਤਾ। ਤੁਹਾਨੂੰ ਰਾਹ ਦਿਖਾਉਂਦੇ ਆ, ਰਾਹ ਤੇ ਵੀ ਬੁਰਾ ਹਾਲ ਕਰਤਾ। ਐਂ ਆਹ ਝੋਨਾ ਪਰਸੋਂ ਕੀ ਲੱਗਿਆ ਸੀਗਾ ਤੇ ਦੀਂਦਾ ਨਹੀਂ ਵੀ ਝੋਨਾ ਇਹ 'ਚ ਹੈਗਾ ਲੱਗਿਆ ਕਿ ਨਹੀਂ ਹੈਗਾ ਲੱਗਿਆ ਵਿਆ। ਤੇ ਦੋ ਢਾਈ ਘੰਟੇ ਬਾਹਲੀ ਝੁੱਟੀ ਲਾ ਗਿਆ। ਤੇ ਦੇਖੋ ਰੇਹ ਲਾਉਣ ਆਏ ਸੀ, ਰੱਬ ਇੱਕੇ ਦਮ ਹੀ ਬੱਦਲ ਜੇ ਆਏ ਸੀ ਬਣੇ ਤੇ ਕੇਰਾਂ ਹੀ ਮੀਂਹ ਲੈ ਪਿਆ। ਦੇਖੋ ਫੁੱਲ ਸਾਡੇ ਪੱਠੇ ਵੀ ਵਿੱਚ ਹੀ ਰਹਿ ਗਏ, ਵੱਢ ਕੇ ਲੱਦਣੇ ਸੀ। ਫੁੱਲ ਦੇਖੋ ਚਾਰੇ ਪਾਸੇ ਹੀ ਦੇਖੋ ਮੀਂਹ ਦੇਖੋ ਪੈਂਦਾ, ਚਾਰੇ ਪਾਸੇ ਹੀ ਬੱਦਲ ਲੱਗਿਆ ਹੋਇਆ, ਦੇਖੋ ਫੁੱਲ ਜ਼ੋਰ ਨਾਲ ਪਈ ਜਾਂਦਾ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।